ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਹੋ ਬਾਈ? ਪਰਿਵਾਰ ਵਧੀਆ, ਜਾਨਵਰ ਠੀਕ ਆ ਬਾਈ, ਸਾਰੇ ਭਰਾ ਠੀਕ ਠਾਕ ਹੋ ਬਾਈ? ਜਿੰਨੀਆਂ ਵੀ ਮੈਂ ਤੁਹਾਨੂੰ ਵੀਡੀਓ ਪਾਉਣਾ, ਸਾਰੇ ਵਧੀਆ ਤਰੀਕੇ ਨਾਲ ਪਾਉਣਾਗਾ, ਵਧੀਆ ਸਾਰੀਆਂ ਚੀਜ਼ਾਂ ਦੇ ਜਿਹੜਿਆਂ ਦੇ ਮੈਂ ਰਿਜ਼ਲਟ ਦੇਖੇ ਹੋਏ ਨੇ, ਹਨਾ ਬਾਈ ਜੀ, ਮੈਂ ਉਸੇ ਚੀਜ਼ਾਂ ਦੀ ਵੀਡੀਓ ਪਾਉਣਾ। ਮੈਂ ਕੋਈ ਬੇਹੱਤ ਜਾਂ ਵਿਊ ਲੈਣ ਦਾ ਮਾਰਾ ਕੋਈ ਗਲਤ ਚੀਜ਼ ਦੀ ਵੀਡੀਓ ਨਹੀਂ ਪਾਉਂਦਾ ਹੈਗਾ। ਜਿੰਨੇ ਵੀ ਮੈਂ ਤਰੀਕੇ ਨਾਲ ਵੀਡੀਓ ਪਾਉਂਗਾ, ਜੋ ਵੀ ਚੀਜ਼ ਪਾਉਂਗਾ, ਕਬੂਤਰਾਂ ਦੇ ਫਾਇਦੇ ਦੇ ਲਈ ਚੀਜ਼ ਪਾਉਂਗਾ, ਕੋਈ ਨੁਕਸਾਨ ਲਾਇਕ ਚੀਜ਼ ਨਹੀਂ ਪਾਉਂਦਾ ਬਾਈ ਜੀ। ਇਹ ਬਾਈ ਜੀ ਜਿਹੜੀਆਂ ਮੇਰੇ ਦਵਾਈਆਂ ਦੀ ਵੀਡੀਓ ਪਾਉਣ ਦਾ ਮਸਲਾ ਪਤਾ ਕੀ ਆ, ਵਿੱਚ ਨਾ ਬਾਈ ਐ ਮੰਨ ਲਓ ਵੀ ਚਲੋ ਜਿਹੜੇ ਸੀਨੀਅਰ ਖਿਡਾਰੀ ਆ ਉਹਨਾਂ ਨੂੰ ਤਾਂ ਭਰਾਵਾਂ ਨੂੰ ਸਾਰਿਆਂ ਨੂੰ ਪਤਾ ਹੀ ਆ, ਹਨਾ। ਮਾੜੇ ਬੰਦਿਆਂ ਨੂੰ ਕਈ ਵਾਰ ਨਹੀਂ ਪਤਾ ਲੱਗਦਾ ਯਾਰ ਕੁਛ, ਅਗਲੇ ਲਵੇ ਚੰਗੇ ਬੰਦਿਆਂ ਦੇ ਫੋਨ ਵੀ ਨਹੀਂ ਚੱਕਦੇ, ਦੱਸਦੇ ਵੀ ਨਹੀਂ ਹੈਗੇ, ਨਹੀਂ ਅਗਲਾ ਆਪਦੇ ਘਰ ਦੇ ਪ੍ਰੋਬਲਮਾਂ 'ਚ ਤੁਰਿਆ ਫਿਰਦਾ ਵੀ ਨਹੀਂ ਉਹਨਾਂ ਟਾਈਮ ਹੁੰਦਾ ਕਿਸੇ ਨੂੰ ਦੱਸਣ ਦਾ। ਚਲੋ ਬਾਈ, ਮੈਂ ਪਹਿਲਾਂ ਦੋ ਤਿੰਨ ਦਿਨ ਹੋ ਗਏ ਅਸੀਂ ਵੀਡੀਓ ਕੋਈ ਪਾਈ ਨਹੀਂ ਸੀ, ਹੁਣ ਕੱਲ੍ਹ ਫ੍ਰੀ ਸੀ, ਕੱਲ੍ਹ ਪਾਤੀ। ਕਣਕ ਕੁਣਕ ਬੀਜੀ ਜਾਂਦੇ ਸੀ, ਅੱਜ ਫ੍ਰੀ ਸੀਗੇ, ਮੈਂ ਚਲੋ ਅੱਜ ਵੀ ਇੱਕ ਭਰਾਵਾਂ ਨਾਲ ਇੱਕ ਛੋਟਾ ਜਿਹਾ ਨੁਕਤਾ, ਨੁਕਤਾ ਤਾਂ ਬਹੁਤ ਵੱਡਾ ਬਾਈ, ਪਰ ਚੀਜ਼ ਬਾਹਲੀ ਛੋਟੀ ਜਿਹੀ ਆ, ਉਹ ਤੁਹਾਨੂੰ ਆਮ ਹੀ ਆਪਣੇ ਘਰਾਂ 'ਚ ਹਰੇਕ ਬੰਦੇ ਦੇ ਘਰ ਹੀ ਹੁੰਦੀ ਆ, ਉਹ ਚੰਗੇ ਤੋਂ ਚੰਗੇ ਬੰਦੇ ਦੇ, ਮਾਤੜ ਤੋਂ ਮਾਤੜ ਬੰਦੇ ਦੇ, ਹਰੇਕ ਦੇ ਘਰ ਹੀ ਹੁੰਦੇ ਆ ਬਾਈ। ਜਮਾਂ ਘਰੇਲੂ ਨੁਸਖਾ, ਫੁੱਲ ਗਰੰਟੀ ਆ, ਕਰਕੇ ਦੇਖਿਆ ਅਜਮਾਇਆ ਅਸੀਂ ਤਾਂ ਕਰਕੇ ਵੀਡੀਓ ਪਾਈ ਆ। ਇੱਕ ਨਾ ਬਾਈ ਲਾਲ ਮਿਰਚ ਨਹੀਂ ਹੁੰਦੀ ਆਪਣੀ ਜਿਹੜੀ, ਲਾਲ ਮਿਰਚ ਨੂੰ ਤੁਸੀਂ ਕੱਢ ਕੇ ਐਂ ਤੇਲ ਦੇ ਵਿੱਚ, ਇੰਨੇ ਕੁ ਤੇਲ ਦੇ ਵਿੱਚ ਬੀ ਪਾ ਲਓ, ਦਸ ਵੀਹ ਦੇਣੇ ਆ ਇੱਕ ਕਬੂਤਰ ਨੂੰ। ਜਿਹੜਾ ਕਬੂਤਰ ਆਪਾਂ ਕਿੰਨੀਆਂ ਦਵਾਈਆਂ ਦੇ ਦੀਆਂ ਹੱਡੀ ਸੁੱਕ ਜਾਂਦੀ ਆ, ਕੁਛ ਜਿਵੇਂ ਬੱਚਿਆਂ ਵਾਲੇ ਵੱਡੇ ਕਬੂਤਰ ਨੇ ਵੀ ਤਿੰਨ ਤਿੰਨ ਚਾਰ ਚਾਰ ਸਾਲ ਦੇ ਕਬੂਤਰ ਹੋ ਜਾਂਦੇ ਆ ਬਾਈ, ਉਹ ਸੁੱਕ ਜਾਂਦੇ ਆ, ਕੋਈ ਵੀ ਮਰਜ਼ੀ ਦਵਾਈ ਦੇ ਲਓ, ਉਹ ਕਬੂਤਰ ਰਾਜੀ ਨਹੀਂ ਹੁੰਦੇ। ਪਹਿਲਾਂ ਤਾਂ ਜਿਹੜੇ ਆਪਣੇ ਪੂਛ ਦੇ ਫਰ ਹੁੰਦੇ ਆ ਬਾਈ ਜੀ, ਉਹ ਨਾ ਉਹਦੇ ਕੱਢ ਦਿਆ ਕਰੋ। ਉਹਦਾ ਕੱਢਣ ਦਾ ਮਸਲਾ ਪਤਾ ਕੀ ਹੈ ਬਾਈ, ਅਗਲਾ ਕਹਿੰਦਾ ਵੀ ਇਹ ਕਾਹਤੋਂ ਕਿਹਾ ਇਹਨੇ ਵੀ ਪੂਛ ਦੇ ਫਰ ਕੱਢ ਦਿਆ ਕਰੋ। ਜਦੋਂ ਵੀ ਤੁਸੀਂ ਉਹਨੇ ਪੂਛ ਦੇ ਫਰ ਕੱਢੋਗੇ ਬਾਈ, ਉਹਦਾ ਸਰਕਲ ਆ ਖੂਨ ਦਾ ਰੁਕਿਆ ਹੁੰਦਾ, ਖੂਨ ਨਵਾਂ ਅੰਦਰ ਬਣਨਾ ਨਹੀਂ। ਜਦੋਂ ਉਹ ਖੰਭਾਂ ਦੀਆਂ ਤੂਈਆਂ ਨਵੀਆਂ ਕੱਢੂਗਾ, ਉਹਦੇ ਨਾਲ ਬਾਈ ਜੀ ਖੂਨ ਬਣਨਾ ਸ਼ੁਰੂ ਹੋ ਜਾਂਦਾ। ਇਹ ਜਮ੍ਹਾਂ ਗਰੰਟੀ ਆ ਬਾਈ, ਮੈਂ ਆਪ ਕਰਕੇ ਦੇਖਿਆ, ਤੁਸੀਂ ਕਰਕੇ ਦੇਖ ਲਿਓ ਯਾਰ, ਫਿਰ ਮੈਨੂੰ ਉਦੋਂ ਬਾਅਦ ਦੱਸ ਦਿਓ ਬਾਈ ਵੀ ਸਹੀ ਸੀ ਕਿ ਗਲਤ ਸੀਗਾ, ਵੀ ਤਰੀਕਾ ਭਰੇ ਆ ਕਿ ਨਾ ਭਰੇ ਆ। ਉਦੋਂ ਬਾਅਦ ਫਿਰ ਬਾਈ ਦਸ ਵੀਹ ਲੈਣੇ ਆ ਮਿਰਚਾਂ ਦੇ, ਲਾਲ ਮਿਰਚਾਂ ਹੋਣ ਬਾਈ ਜੀ ਇਹੋ ਜਿਹੀਆਂ ਵਧੀਆ ਚੰਗੀ ਤਰ੍ਹਾਂ ਲਾਲ ਮਿਰਚਾਂ ਹੋਣ, ਉਹਨੂੰ ਚੰਗੀ ਤਰ੍ਹਾਂ ਤੁਸੀਂ ਬੀ ਬਣਾ ਕੇ ਬੀ ਕੱਢ ਲਓ, ਸਰ੍ਹੋਂ ਦੇ ਤੇਲ 'ਚ ਭਿਉਂ ਲਓ, ਤਿੰਨ ਤੋਂ ਚਾਰ ਦਿਨ ਲਗਾਤਾਰ ਦੇ ਦਿਓ ਬਾਈ, ਇਹਨਾਂ ਦਾ ਫੁੱਲ ਤਕੜਾ ਰਿਜ਼ਲਟ ਆ। ਇਹਦੇ ਵਿੱਚ ਇੱਕ ਤਾਂ ਵਿਟਾਮਿਨ ਏ ਬਾਈ, ਇੱਕ ਵਿਟਾਮਿਨ ਸੀ ਹੈ ਇਹਦੇ ਵਿੱਚ, ਇੱਕ ਵਿਟਾਮਿਨ ਬੀ ਸਿਕਸ ਹੈਗਾ, ਉਹ ਕਿਸੇ ਵੀ ਨਹੀਂ ਹੁੰਦਾ, ਵਿਟਾਮਿਨ ਹੈ ਨਹੀਂ, ਘੱਟ ਮਾਤਰਾ 'ਚ ਹੁੰਦਾ ਹਰੇਕ ਚੀਜ਼ 'ਚ। ਇਹ ਤੁਸੀਂ ਉਹਦੇ ਉੱਤੇ ਮੈਂ ਸਕਰੀਨਸ਼ਾਟ ਵੀ ਲਾਊਂ, ਤੁਸੀਂ ਦੇਖ ਲਓ ਵੀ ਇੰਨੇ ਵਿਟਾਮਿਨ ਹੁੰਦੇ ਆ। ਇਹ ਮਿਰਚ ਦੇ ਦਸ ਵੀਹ ਦਿਓ ਬਾਈ ਇੱਕ ਕਬੂਤਰ ਨੂੰ, ਤਿੰਨ ਦਿਨ ਲਗਾਤਾਰ ਦਿਓ, ਕਬੂਤਰ ਤੁਹਾਡਾ ਭਰਨਾ ਸ਼ੁਰੂ ਹੋ ਜੂ। ਅਤੇ ਜੇ ਕਿਸੇ ਲਵੇ ਮੁਰਗੇ ਨੇ, ਭਰਾ ਲਵੇ ਮੁਰਗਾ ਨਹੀਂ ਰਾਜੀ ਹੁੰਦਾ, ਤਾਂ ਇੱਕ ਮਿਰਚ ਪੂਰੀ ਤੇਲ ਦੇ ਵਿੱਚ ਭਿਉਂ ਕੇ ਰੱਖ ਦਿਓ। ਜਦੋਂ ਇਹ ਪੋਲੀ ਹੋ ਗਈ, ਇਹਨੂੰ ਪੀਸ ਕਰਕੇ ਗੁੜ 'ਚ ਦੇ ਦਿਓ ਮੁਰਗੇ ਨੂੰ। ਗੁੜ ਦੀ ਡਲੀ ਲੈ ਲਿਓ, ਗੁੜ ਦੀ ਡਲੀ 'ਚ ਨਾ ਚੰਗੀ ਤਰ੍ਹਾਂ ਬਣਾ ਕੇ ਐ ਪੂਰੀ ਵਧੀਆ ਡਲੀ ਬਣਾ ਲਿਓ, ਛੋਲਿਆਂ ਦੇ ਦਾਣੇ ਤੋਂ ਵੱਡੀ ਬਣ ਜੂਗੀ। ਉਹ ਚੰਗੀ ਤਰ੍ਹਾਂ ਕਬੂਤਰਾਂ ਨੂੰ ਪਾ ਕੇ ਬਈ, ਕਬੂਤਰ ਆ ਗਿਆ ਸੌਰੀ, ਮੁਰਗੇ ਨੂੰ ਦੇ ਸਕਦੇ ਹੋ। ਉਹਦੇ ਨਾਲ ਮੁਰਗਾ ਵੀ ਭਰਨਾ ਸ਼ੁਰੂ ਹੋ ਜਾਊਗਾ। ਮੁਰਗੇ ਨੂੰ ਚਾਰ ਤੋਂ ਪੰਜ ਦਿਨ ਦੇਣਾ ਪਊ ਲਗਾਤਾਰ। ਜਿਹੜਾ ਇਹ ਪ੍ਰੋਸੈਸ ਕਬੂਤਰਾਂ ਵਾਲਾ ਬਾਈ, ਇਹ ਤਿੰਨ ਦਿਨ ਦੇਣੀ ਹੈ ਇਹ ਦਵਾਈ ਆਪਾਂ ਨੇ, ਤਿੰਨ ਤੋਂ ਚਾਰ ਦਿਨ, ਉਹਦੇ ਨਾਲ ਕਬੂਤਰ ਤੁਹਾਡਾ ਭਰਨਾ ਸ਼ੁਰੂ ਹੋ ਜਾਊਗਾ ਬਾਈ। ਇੱਕ ਆਪਣਾ ਬਾਈ ਚੈਨਲ ਸਬਸਕ੍ਰਾਈਬਰ ਕਰ ਲਿਓ, ਠੀਕ ਆ, ਅਤੇ ਲਾਇਕ ਸ਼ੇਅਰ ਕਰ ਦਿਆ ਕਰੋ ਆਪਦੇ ਭਰਾਵਾਂ ਨੂੰ ਵੀ ਵੀਡੀਓ, ਜਿਹਨੂੰ ਨਹੀਂ ਜਾਣਕਾਰੀ ਹੈਗੀ ਕਿਸੇ ਨੂੰ ਆਪਣੇ ਵਿਚਾਰੇ ਨੂੰ ਦਵਾਈਆਂ ਬੂਟੀਆਂ ਦੀ, ਉਹ ਅਗਲੇ ਨੂੰ ਦੱਸ ਦਿਆ ਕਰੋ, ਠੀਕ ਆ। ਭਰਾ ਬਣ ਕੇ ਗਰੁੱਪ ਦਾ ਲਿੰਕ ਦੇਵਾਂਗੇ ਨਾਲ, ਸ਼ੇਅਰ ਕਰ ਦਿਓ, ਉਹ ਗਰੁੱਪ 'ਚ ਐਡ ਹੋ ਜਾਓ। ਜਦੋਂ ਵੀ ਮਰਜ਼ੀ ਬਾਈ ਫੋਨ ਲਾ ਕੇ ਵੀ ਪੁੱਛ ਸਕਦੇ ਹੋ, ਜਿੰਨੀ ਕੁ ਨੌਲੇਜ ਆ ਤੁਹਾਨੂੰ ਉਨੀ ਕੁ ਗੱਲ ਦੱਸਾਂਗੇ, ਹੈ ਨਾ। ਬੇਫਾਲਤੂ ਆਪਾਂ ਕਿਸੇ ਭਰਾ ਦਾ ਵੀ ਟਾਈਮ ਨਹੀਂ ਖਰਾਬ ਕਰਦੇ। ਧੰਨਵਾਦ ਜੀ।